ਸਾਡਾ ਚੈਨਲ ਦੇਖ ਰਹੇ ਸਾਰਿਆਂ ਨੂੰ ਹੀ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਕਰਦੇ ਹਾਂ ਜੀ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ gurudwara bhath sahib, ਤੇ ਅੱਜ ਆਪਾਂ ਨਾਲੇ ਉਹ ਸਾਰਾ ਗੁਰਦੁਆਰਾ ਸਾਹਿਬ ਦੇਖਾਂਗੇ ਤੇ ਨਾਲ ਹੀ ਉੱਥੋਂ ਦਾ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਾਂਗੇ। ਤੇ ਜਿਹੜੇ ਵੀ ਵੀਰ ਸਾਡੇ ਚੈਨਲ ਤੇ ਨਵੇਂ ਆਏ ਆ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਸੀਂ ਇੱਦਾਂ ਹੀ ਤੁਹਾਡੇ ਵਾਸਤੇ ਨਵੀਆਂ-ਨਵੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ gurudwara bhath sahib patti ਸ਼ਹਿਰ ਵਿੱਚ।
ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਤੇ, gurudwara bhath sahib. ਤੇ ਨਾਲ ਨਾਲ ਕਰਾਂਗੇ ਆਪਾਂ ਦਰਸ਼ਨ ਗੁਰਦੁਆਰਾ ਸਾਹਿਬ ਦੇ ਤੇ ਨਾਲ ਹੀ ਆਪਾਂ ਤੁਹਾਨੂੰ ਇੱਥੋਂ ਦਾ ਇਤਿਹਾਸ ਦੱਸਾਂਗੇ। ਤੇ ਵੀਡੀਓ ਸਾਡੀ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਨਾਲ ਹੀ ਆਪਣੇ ਸਾਰੇ ਵੀਰਾਂ ਭੈਣਾਂ ਨਾਲ ਸ਼ੇਅਰ ਜ਼ਰੂਰ ਕਰੋ, ਤਾਂ ਜੋ ਸਾਰੇ ਹੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣ ਸਕਣ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਗੱਦੀ ਮਿਲੀ। ਲਾਹੌਰ ਪਾਸਿਓਂ ਸੰਗਤਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਦੁਸ਼ਾਲੇ ਭੇਂਟ ਕਰਨੇ ਚਾਹੇ। ਅੰਮ੍ਰਿਤਸਰ ਪਹੁੰਚ ਕੇ ਸੰਗਤਾਂ ਬਾਬਾ ਬੁੱਢਾ ਜੀ ਨਾਲ ਮਿਲਾਪ ਕੀਤਾ ਤਾਂ ਸੰਗਤਾਂ ਨੇ ਗੁਰੂ ਜੀ ਦੇ ਦਰਸ਼ਨਾਂ ਦੀ ਪੁਕਾਰ ਕੀਤੀ। ਬਾਬਾ ਬੁੱਢਾ ਸਾਹਿਬ ਜੀ ਨੇ ਦੱਸਿਆ ਕਿ ਗੁਰੂ ਜੀ ਡਰੋਲੀ ਨਗਰ ਗਏ ਹੋਏ ਹਨ। ਸੰਗਤਾਂ ਦੁਸ਼ਾਲੇ ਲੈ ਕੇ ਪਰਮਾਤਮਾ ਦਾ ਨਾਮ ਜਪਦੀਆਂ ਹੋਈਆਂ ਅੰਮ੍ਰਿਤਸਰ ਤੋਂ ਡਰੋਲੀ ਨੂੰ ਚੱਲ ਪਈਆਂ। ਤਰਨ ਤਾਰਨ ਨੂੰ ਪਾਰ ਕਰਕੇ ਸੰਗਤਾਂ ਪੱਟੀ ਨਗਰ ਅੰਦਰ ਬਦਾਮੀ ਬਾਗ ਵਿੱਚ ਪਹੁੰਚੀਆਂ ਤਾਂ ਸੰਗਤਾਂ ਨੇ ਵਿਸ਼ਰਾਮ ਕਰਨਾ ਚਾਹਿਆ। ਰਸਤੇ ਵਿੱਚ ਮੀਂਹ ਪੈਣ ਕਾਰਨ ਦੋ ਦੁਸ਼ਾਲੇ ਉੱਪਰਲੇ ਅਤੇ ਹੇਠਲੇ ਨੂੰ ਸਲਾਬ ਪੈ ਗਈ। ਸੰਗਤਾਂ ਨੇੜੇ ਹੀ ਦੁਸ਼ਾਲੇ ਸੁੱਕਣੇ ਪਾ ਕੇ ਵਿਸ਼ਰਾਮ ਕਰਨ ਲੱਗ ਪਈਆਂ। ਪੱਟੀ ਨਗਰ ਪਠਾਣਾਂ ਦਾ ਹੋਇਆ ਕਰਦਾ ਸੀ। ਪੱਟੀ ਦਾ ਹਾਕਮ ਮਿਰਜ਼ਾ ਬੇਗ ਦੇ ਕਰਮਚਾਰੀਆਂ ਨੇ ਮਿਰਜ਼ਾ ਬੇਗ ਨੂੰ ਦੱਸਿਆ ਕਿ ਸਿੱਖ ਬਦਾਮੀ ਬਾਗ ਵਿੱਚ ਪਏ ਹਨ, ਉਹਨਾਂ ਕੋਲ ਜੋ ਵਸਤਾਂ ਨੇ ਉਹ ਬੜੀਆਂ ਹੀ ਅਨਮੋਲ ਹਨ। ਮਿਰਜ਼ਾ ਬੇਗ ਤੁਰੰਤ ਹੀ ਸੰਗਤਾਂ ਕੋਲ ਪਹੁੰਚਿਆ ਅਤੇ ਦੁਸ਼ਾਲੇ ਦੇਖ ਕੇ ਉਸ ਦਾ ਮਨ ਪੀਚ ਗਿਆ ਤੇ ਕਹਿਣ ਲੱਗਾ, ਇਹ ਦੁਸ਼ਾਲੇ ਕਿਸ ਦੇ ਹਨ? ਸੰਗਤਾਂ ਨੇ ਦੱਸਿਆ ਕਿ ਇਹ ਦੁਸ਼ਾਲੇ ਸਾਡੇ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਲਈ ਹਨ। ਮਿਰਜ਼ਾ ਬੇਗ ਕਹਿਣ ਲੱਗਾ ਕਿ ਇਸ ਦਾ ਮੁੱਲ ਕੀ ਹੈ? ਸੰਗਤਾਂ ਨੇ ਜਵਾਬ ਦਿੱਤਾ ਕਿ ਇਸ ਦਾ ਕੋਈ ਵੀ ਮੁੱਲ ਨਹੀਂ ਹੈ, ਇਹ ਤਾਂ ਅਸੀਂ ਆਪਣੇ ਗੁਰੂ ਜੀ ਨੂੰ ਭੇਂਟ ਕਰਨੇ ਹਨ। ਮਿਰਜ਼ਾ ਬੇਗ ਇਹ ਸੁਣ ਕੇ ਕਹਿਣ ਲੱਗਾ, ਇਸ ਦਾ ਮਤਲਬ ਤਾਂ ਇਹ ਹੋਇਆ ਉਹ ਤੁਹਾਡਾ ਗੁਰੂ ਸੱਚਾ ਪਾਤਸ਼ਾਹ, ਸਾਡੇ ਬਾਦਸ਼ਾਹ ਤਾਂ ਫਿਰ ਝੂਠੇ ਹੀ ਹੋਏ ਨਾ। ਮਿਰਜ਼ਾ ਬੇਗ ਇਹ ਕਹਿ ਕੇ ਸੰਗਤਾਂ ਪਾਸੋਂ ਦੋਨੇ ਹੀ ਦੁਸ਼ਾਲੇ ਖੋਹ ਕੇ ਲੈ ਤੁਰਿਆ। ਸੰਗਤਾਂ ਨੇ ਰੋ ਕੁਰਲਾ ਕੇ ਰਾਤ ਬਤੀਤ ਕੀਤੀ ਅਤੇ ਸਵੇਰ ਹੁੰਦਿਆਂ ਹੀ ਪੱਟੀ ਤੋਂ ਡਰੋਲੀ ਨੂੰ ਚੱਲ ਪਏ। ਡਰੋਲੀ ਨਗਰ ਵਿਖੇ ਪਹੁੰਚ ਕੇ ਸੰਗਤਾਂ ਗੁਰੂ ਜੀ ਨੂੰ ਮੀਰੀ ਪੀਰੀ ਨਾਂ ਦੀਆਂ ਦੋ ਤਲਵਾਰਾਂ ਪਹਿਨੀਆਂ ਹੋਈਆਂ ਦੇਖ ਕੇ ਨਿਹਾਲ ਹੋ ਗਈਆਂ। ਇੱਕ ਦੁਸ਼ਾਲਾ ਰੱਖ ਕੇ ਸੰਗਤਾਂ ਗੁਰੂ ਜੀ ਨੂੰ ਨਮਸਕਾਰ ਕਰਨ ਲੱਗੀਆਂ ਤਾਂ ਨੈਣਾਂ ਵਿੱਚੋਂ ਨੀਰ ਵਹਿਣ ਲੱਗ ਪਏ।
ਗੁਰੂ ਜੀ ਨੇ ਸੰਗਤਾਂ ਪਾਸੋਂ ਰੋਣ ਦਾ ਕਾਰਨ ਪੁੱਛਿਆ ਤਾਂ ਸੰਗਤਾਂ ਨੇ ਸਾਰੀ ਗੱਲ ਹੀ ਗੁਰੂ ਜੀ ਨੂੰ ਸੁਣਾਈ। ਗੁਰੂ ਜੀ ਨੇ ਬਚਨ ਕੀਤਾ ਕਿ ਤੁਸੀਂ ਘਬਰਾਓ ਨਾ, ਤੁਹਾਡੀ ਹਾਜ਼ਰੀ ਤਾਂ ਉਦੋਂ ਹੀ ਪ੍ਰਵਾਨ ਹੋ ਗਈ ਸੀ ਜਦੋਂ ਤੁਸੀਂ ਘਰ ਤੋਂ ਲੈ ਕੇ ਚੱਲੇ ਸੀ। ਤੁਸੀਂ ਦੁਸ਼ਾਲੇ ਸਾਡੇ ਲਈ ਲੈ ਕੇ ਆਏ ਸੀ, ਸਾਡੇ ਕੋਲ ਹੀ ਆਉਣਗੇ। ਗੁਰੂ ਜੀ ਨੇ ਆਪਣੇ ਸੇਵਕ ਬਾਬਾ ਬਿਧੀ ਚੰਦ ਜੀ ਨੂੰ ਦੁਸ਼ਾਲੇ ਲੈ ਕੇ ਆਉਣ ਨੂੰ ਕਿਹਾ। ਬਾਬਾ ਬਿਧੀ ਚੰਦ ਜੀ ਕਹਿਣ ਲੱਗੇ ਕਿ ਗੁਰੂ ਜੀ, ਉਹ ਇੱਕ ਦੁਸ਼ਾਲਾ ਵੀ ਮੈਨੂੰ ਨਾਲ ਦੇ ਦਿਓ ਤਾਂ ਜੋ ਉਹਨਾਂ ਦੁਸ਼ਾਲਿਆਂ ਨੂੰ ਵੀ ਇਸ ਦੇ ਨਾਲ ਮਿਲਾ ਕੇ ਚੰਗੀ ਤਰ੍ਹਾਂ ਪਛਾਣ ਕਰ ਸਕਾਂ। ਬਾਬਾ ਬਿਧੀ ਚੰਦ ਜੀ ਦੁਸ਼ਾਲਾ ਲੈ ਕੇ ਪਠਾਨ ਦੇ ਭੇਸ ਵਿੱਚ ਪੱਟੀ ਆ ਗਏ। ਇੱਥੇ ਪਹੁੰਚ ਕੇ ਬਾਬਾ ਬਿਧੀ ਚੰਦ ਜੀ ਗਲੀ ਗਲੀ ਹੋਕਾ ਦੇਣ ਲੱਗ ਪਏ, ਦੁਸ਼ਾਲੇ ਲੈ ਲਓ, ਦੁਸ਼ਾਲੇ। ਮਿਰਜ਼ਾ ਬੇਗ ਬਾਬਾ ਜੀ ਦੀ ਆਵਾਜ਼ ਸੁਣ ਕੇ ਬਾਹਰ ਆ ਗਿਆ ਅਤੇ ਦੁਸ਼ਾਲੇ ਦੇਖ ਕੇ ਕਹਿਣ ਲੱਗਾ, ਕੀ ਕੀਮਤ ਏ? ਬਾਬਾ ਜੀ ਨੇ ਬੇਅੰਤ ਕੀਮਤ ਦੱਸ ਦਿੱਤੀ। ਮਿਰਜ਼ਾ ਬੇਗ ਕਹਿਣ ਲੱਗਾ ਕਿ ਜੇ ਅਸੀਂ ਤੈਨੂੰ ਇਸ ਨਾਲ ਦੇ ਦੁਸ਼ਾਲੇ ਦੇ ਦਈਏ ਤਾਂ ਕੀ ਕੀਮਤ ਦੇਵੇਂਗਾ? ਬਾਬਾ ਜੀ ਕਹਿਣ ਲੱਗੇ ਕਿ ਜੇ ਇਸ ਦੇ ਵਰਗਾ ਹੋਇਆ ਤਾਂ ਦੁੱਗਣੀ ਕੀਮਤ ਦੇ ਦੇਵਾਂਗਾ। ਮਿਰਜ਼ਾ ਬੇਗ ਨੇ ਕਰਮਚਾਰੀ ਕੋਲੋਂ ਦੁਸ਼ਾਲੇ ਮੰਗਵਾਏ ਤਾਂ ਬਾਬਾ ਜੀ ਦੇਖ ਕੇ ਬੋਲੇ, ਇਹ ਦੁਸ਼ਾਲਾ ਤਾਂ ਨਕਲੀ ਹੈ। ਮਿਰਜ਼ਾ ਬੇਗ ਨੇ ਕਿਹਾ, ਜਾ, ਅਸੀਂ ਨਹੀਂ ਲੈਣੇ ਤੇਰੇ ਕੋਲੋਂ ਦੁਸ਼ਾਲੇ, ਦੁੱਗਣੀ ਕੀਮਤ ਦੇਣ ਦਾ ਮਾਰਾ ਬੋਲਦਾ ਹੈ ਨਕਲੀ ਆ। ਬਾਬਾ ਜੀ ਨੂੰ ਹੁਣ ਇਹ ਪਤਾ ਲੱਗ ਗਿਆ ਸੀ ਕਿ ਦੁਸ਼ਾਲੇ ਕਿੱਥੇ ਰੱਖੇ ਹੋਏ ਹਨ। ਦੂਜੀ ਵਾਰ ਬਾਬਾ ਬਿਧੀ ਚੰਦ ਜੀ ਬੇਗਮ ਦੇ ਭੇਸ ਵਿੱਚ ਬੁਰਕਾ ਪਹਿਨ ਕੇ ਸਿੱਧਾ ਚੁਬਾਰੇ ਵਿੱਚ ਚਲੇ ਗਏ, ਜਿੱਥੇ ਹੁਣ ਗੁਰਦੁਆਰਾ ਚੁਬਾਰਾ ਸਾਹਿਬ ਮੌਜੂਦ ਹੈ। ਉੱਥੇ ਬੇਗਮਾਂ ਬੈਠੀਆਂ ਹੋਈਆਂ ਸਨ। ਮਿਰਜ਼ੇ ਦੀ ਬੇਗਮ ਪੁੱਛਣ ਲੱਗੀ, ਕੌਣ ਹੈ, ਪਛਾਣ 'ਚ ਨਹੀਂ ਆਈ। ਬਾਬਾ ਜੀ ਨੇ ਮੂੰਹ ਉੱਪਰੋਂ ਬੁਰਕਾ ਚੁੱਕਿਆ ਤਾਂ ਬੇਗਮ ਡਰ ਗਈ। ਬਾਬਾ ਜੀ ਨੇ ਤਲਵਾਰ ਕੱਢ ਕੇ ਚੁੱਪ ਰਹਿਣ ਦਾ ਇਸ਼ਾਰਾ ਕੀਤਾ ਤੇ ਕਿਹਾ ਕਿ ਪੇਟੀ ਵਿੱਚੋਂ ਦੁਸ਼ਾਲੇ ਲੈ ਕੇ ਆਓ। ਬੇਗਮ ਜਲਦੀ ਨਾਲ ਦੁਸ਼ਾਲੇ ਲੈ ਆਈ ਤੇ ਬਾਬਾ ਜੀ ਦੇ ਹਵਾਲੇ ਕਰ ਦਿੱਤੇ। ਬਾਬਾ ਜੀ ਨੇ ਕਿਹਾ ਕਿ ਹੁਣ ਨਾਲ ਵੀ ਤਾਂ ਕੁਝ ਚਾਹੀਦਾ ਹੈ, ਤਾਂ ਬੇਗਮ ਨੇ ਆਪਣੇ ਸਾਰੇ ਹੀ ਗਹਿਣੇ ਉਤਾਰ ਕੇ ਬਾਬਾ ਬਿਧੀ ਚੰਦ ਜੀ ਦੇ ਹਵਾਲੇ ਕਰ ਦਿੱਤੇ। ਬਾਬਾ ਜੀ ਨੂੰ ਸਾਰੇ ਗਹਿਣੇ ਕੋਠਲੀ ਵਿੱਚ ਬੰਨ੍ਹ ਲਏ ਅਤੇ ਉੱਥੋਂ ਨਿਕਲ ਗਏ। ਮਿਰਜ਼ਾ ਬੇਗ ਕਹਿਣ ਲੱਗਾ, ਕੌਣ ਸੀ ਇਹ ਬੇਗਮ, ਆਈ ਵੀ ਹੱਲੇ ਨਾਲ ਤੇ ਗਈ ਵੀ ਹੱਲੇ ਨਾਲ। ਇਹ ਕਹਿ ਕੇ ਕਰਮਚਾਰੀ ਉੱਪਰ ਪਤਾ ਕਰਨ ਗਿਆ ਤਾਂ ਬੇਗਮ ਨੇ ਸਾਰੀ ਗੱਲ ਦੱਸੀ। ਕਰਮਚਾਰੀ ਨੇ ਗੱਲ ਸੁਣਦਿਆਂ ਹੀ ਘੜਿਆਲ ਵਜਾ ਦਿੱਤੀ, ਜਿਸ ਨਾਲ ਸਾਰੇ ਸ਼ਹਿਰ ਵਿੱਚ ਹੀ ਨਾਕਾਬੰਦੀ ਹੋ ਗਈ ਅਤੇ ਰੌਲਾ ਪੈ ਗਿਆ ਕਿ ਮਿਰਜ਼ਾ ਬੇਗ ਦੇ ਘਰੋਂ ਕੋਈ ਦੁਸ਼ਾਲਾ ਚੋਰੀ ਕਰਕੇ ਲੈ ਗਿਆ ਹੈ, ਫੜ ਲਓ ਉਸ ਨੂੰ। ਬਾਬਾ ਬਿਧੀ ਚੰਦ ਜੀ ਨੇ ਕਿਸੇ ਜਗ੍ਹਾ ਤੇ ਲੁਕਣਾ ਚਾਹਿਆ। ਸ਼ਹਿਰ ਦੇ ਅੰਦਰ ਹੀ ਉਮਰਾ ਨਾਮ ਦਾ ਭਠਿਆਰਾ ਭੱਠੀ ਬਾਲ ਕੇ ਦਾਣੇ ਭੁੰਨ ਰਿਹਾ ਸੀ। ਬਾਬਾ ਜੀ ਨੇ ਭਠਿਆਰੇ ਪਾਸੋਂ ਲੁਕਣ ਦੀ ਜਗ੍ਹਾ ਮੰਗੀ ਤਾਂ ਭਠਿਆਰਾ ਕਹਿਣ ਲੱਗਾ ਕਿ ਮੇਰੇ ਕੋਲ ਤਾਂ ਬਸ ਇੱਕ ਭੱਠੀ ਹੀ ਹੈ, ਹੋਰ ਕੋਈ ਜਗ੍ਹਾ ਨਹੀਂ। ਬਾਬਾ ਬਿਧੀ ਚੰਦ ਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਧਿਆਨ ਧਰ ਕੇ ਬਲਦੀ ਭੱਠੀ ਵਿੱਚ ਹੀ ਬੈਠ ਗਏ। ਇਸ ਕੌਤਕ ਨੂੰ ਦੇਖ ਕੇ ਭਠਿਆਰਾ ਵੀ ਹੈਰਾਨ ਹੋ ਗਿਆ। ਬਾਬਾ ਜੀ ਨੂੰ ਭੋਰਾ ਵੀ ਸੇਕ ਨਾ ਲੱਗਾ। ਉਧਰ ਡਰੋਲੀ ਨਗਰ ਵਿਖੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਸਰੀਰ ਉੱਤੇ ਜਲ ਦੀਆਂ ਗਾਗਰਾਂ ਪਵਾਈਆਂ। ਪੱਟੀ ਵਿੱਚ ਭੱਠ ਬਲਦਾ, ਸਤਿਗੁਰ ਸੇਕ ਡਰੋਲੀ ਸਹਿੰਦੇ।
ਜਦੋਂ ਸਾਰੇ ਕਰਮਚਾਰੀ ਉਸ ਪਾਸਿਓਂ ਚਲੇ ਗਏ ਤਾਂ ਫਿਰ ਬਾਬਾ ਬਿਧੀ ਚੰਦ ਜੀ ਭੱਠੀ ਵਿੱਚੋਂ ਬਾਹਰ ਨਿਕਲੇ ਤਾਂ ਬੇਗਮਾਂ ਪਾਸੋਂ ਲਿਆ ਸਾਰਾ ਸੋਨਾ ਪਿਘਲ ਗਿਆ। ਬਾਬਾ ਜੀ ਨੇ ਸਾਰਾ ਸੋਨਾ ਉਸ ਭਠਿਆਰ ਨੂੰ ਦੇ ਦਿੱਤਾ। ਬਾਬਾ ਜੀ ਨੇ ਭਠਿਆਰੇ ਨੂੰ ਬੇਨਤੀ ਕੀਤੀ ਕਿ ਉਹ ਕੋਈ ਜਨਾਨੀ ਦਾ ਪਹਿਰਾਵਾ ਲੈ ਕੇ ਆਵੇ। ਭਠਿਆਰੇ ਨੇ ਆਪਣੀ ਮਾਤਾ ਜੀ ਦਾ ਪਹਿਰਾਵਾ ਲਿਆ ਕੇ ਬਾਬਾ ਬਿਧੀ ਚੰਦ ਜੀ ਨੂੰ ਸੌਂਪ ਦਿੱਤਾ। ਬਾਬਾ ਬਿਧੀ ਚੰਦ ਜੀ ਨੇ ਫਿਰ ਬੁੱਢੀ ਮਾਈ ਦੇ ਭੇਸ ਵਿੱਚ ਹੱਥ 'ਚ ਸੋਟੀ ਫੜ ਕੇ ਲੱਕ ਨੂੰ ਕੁੱਬ ਪਾ ਕੇ ਨਾਕਾਬੰਦੀ ਕੀਤੇ ਬੈਠੇ ਸੈਨਿਕਾਂ ਕੋਲ ਗਏ ਅਤੇ ਕਹਿਣ ਲੱਗੇ, ਪੁੱਤਰੋ, ਮੈਨੂੰ ਦਸਤ ਲੱਗੇ ਹੋਏ ਹਨ, ਮੈਂ ਬਾਹਰ ਜਾਣਾ ਹੈ। ਸੈਨਿਕ ਬੋਲਿਆ, ਮਾਤਾ, ਤੈਨੂੰ ਪਤਾ ਤਾਂ ਹੈ ਕਿ ਬਾਹਰ ਜਾਣਾ ਮਨ੍ਹਾ ਹੈ। ਦੂਜਾ ਕਹਿਣ ਲੱਗਾ, ਜਾਣ ਦੇ ਓਏ, ਬੁੱਢੀ ਮਾਈ ਐ, ਐਵੇਂ ਇੱਥੇ ਗੰਦ ਪਾਊਗੀ। ਇਸ ਤਰ੍ਹਾਂ ਬਾਬਾ ਬਿਧੀ ਚੰਦ ਜੀ ਨੇ ਪਠਾਨਾਂ ਕੋਲੋਂ ਦੁਸ਼ਾਲੇ ਲਿਆ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਜਾ ਰੱਖੇ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਬਿਧੀ ਚੰਦ ਜੀ ਕੋਲੋਂ ਖੁਸ਼ ਹੋ ਕੇ ਕਿਹਾ, ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ। ਤੇ ਇਹ ਸੰਗਤ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੀ, ਕਿਵੇਂ ਬਾਬਾ ਬਿਧੀ ਚੰਦ ਜੀ ਬਲਦੀ ਭੱਠੀ ਵਿੱਚ ਹੀ ਬੈਠ ਗਏ ਸੀ, ਪਰ ਉਹਨਾਂ ਨੂੰ ਕੁਝ ਵੀ ਨਹੀਂ ਸੀ ਹੋਇਆ। ਵਾਹਿਗੁਰੂ ਜੀ ਦੀ ਇੰਨੀ ਕਿਰਪਾ ਸੀ, ਇੰਨਾ ਉਹਨਾਂ ਦਾ ਵਿਸ਼ਵਾਸ ਸੀ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ। ਤੇ ਬਾਬਾ ਬਾਬਾ ਜੀ ਨੇ ਵੀ ਆਪਣੇ ਸਰੀਰ ਉੱਤੇ ਜਿਹੜੀਆਂ ਗਾਗਰਾਂ ਪਾਣੀ ਦੀਆਂ ਉਹ ਪਵਾਈਆਂ ਸੀ ਤਾਂ ਜੋ ਸੇਕ ਸਾਰਾ ਉਹਨਾਂ ਨੂੰ ਲੱਗ ਸਕੇ। ਸਾਰਾ ਸੇਕ ਹੀ ਉਹਨਾਂ ਆਪਣੇ ਸਰੀਰ ਉੱਤੇ ਸਹਿਆ ਸੀ। ਤੇ ਹੁਣ ਤੁਸੀਂ ਆਪਾਂ ਨਾਲ ਨਾਲ ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਵੀ ਦਿਖਾਇਆ ਤੇ ਉਹ ਭੱਠੀ ਵੀ ਦਿਖਾਈ ਹੈ ਜਿਹਦੇ ਵਿੱਚ ਬਾਬਾ ਬਿਧੀ ਚੰਦ ਜੀ ਬੈਠੇ ਸੀ, ਜੋ ਆਪਾਂ ਨੀਚੇ ਜਾ ਕੇ ਵੇਖੀ। ਤੇ ਇਹ ਸਾਰਾ ਲੰਗਰ ਹਾਲ ਜਿੱਥੇ ਬਣਦਾ ਵਾ, ਤੇ ਇਹ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ ਉਸ ਸਮੇਂ ਦੀ, ਚਿੱਤਰ ਬਣਾ ਕੇ ਲੰਗਰ ਹਾਲ ਦੇ ਬਾਹਰ ਟੰਗਿਆ ਹੋਇਆ। ਤੇ ਆਸ ਕਰਦੇ ਹਾਂ ਜੀ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਤੇ ਜਾਣਕਾਰੀ ਦਿੰਦੇ ਹੋਏ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਜੀ ਹੁਣ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।